ਆਹ ਦੇਖੋ Tommy ਦੀ ਜਵਾਕਾਂ ਨਾਲੋਂ ਵੱਧ ਕੇ ਜਿੱਦ, ਮੈਨੂੰ ਆਪਣਾ ਕੰਮ ਨਹੀਂ ਕਰਨ ਦਿੰਦਾ। ਸਵੇਰੇ ਸਵੇਰੇ ਕਹਿੰਦਾ ਮੇਰੇ ਨਾਲ ਚੱਲ, ਲੈ ਕੇ ਜਾਊਗਾ, ਪੂਰੀ ਜਿੱਦ ਹੈ। ਆਹ ਦੇਖੋ ਤੁਹਾਡੇ ਸਾਹਮਣੇ ਪੱਟੂ ਜਵਾਕਾਂ ਨਾਲੋਂ ਵੀ ਵੱਧ ਗਿਆ। ਉਹ ਦੇਖੋ, ਨਹੀਂ ਕਹਿੰਦਾ, ਬਿਲਕੁਲ ਨਹੀਂ ਮੰਨਦਾ, ਨਹੀਂ ਲੈ ਕੇ ਜਾਊ ਦੀ ਜਿੱਦ ਦੇ ਮੂਹਰੇ ਜਾਣਾ ਪੈਣਾ ਹੈ। ਮੈਂ ਬਥੇਰਾ ਪਰੇ ਕਰਦਾ ਪਰ ਨਹੀਂ ਮੰਨਦਾ। ਪੂਰੀ ਵੀਡੀਓ ਦੇਖਿਓ ਕਿੱਥੇ ਲੈ ਕੇ ਜਾਂਦਾ। ਆਹ ਦੇਖੋ ਮੈਨੂੰ ਮੂਹਰੇ ਲਾਈ ਆਉਂਦਾ। ਉਹ ਚੱਲਦੇ ਆ ਭਰਾਵਾ, ਚੱਲਦੇ ਆ, ਆ ਜਾ, ਦੱਸ ਕਿੱਥੇ ਜਾਣਾ। ਆਹ ਦੋ ਸਾਈਕਲ ਖੜੇ ਨੇ, ਇੱਕ ਮੋਟਰਸਾਈਕਲ ਖੜਾ ਕੀਤਾ ਹੋਇਆ। ਆ ਜਾ, ਇਹਦੇ ਤੇ ਚੱਲਦੇ ਆ ਓਏ, ਆ ਜਾ। ਕਿਉਂ ਵਧੀਆ ਨਹੀਂ ਲੱਗਦਾ? ਸਾਈਕਲ ਤੇ ਚੱਲਦੇ ਆ, ਤੇਲ ਮਹਿੰਗਾ ਹੋ ਗਿਆ। ਆ ਰੁੱਸ ਕੇ ਵਗ ਗਿਆ ਹੋਣਾ ਨਾ। ਕਮਾਲ ਦਾ ਬੰਦਾ ਯਾਰ ਤੂੰ, ਮੋਟਰਸਾਈਕਲ ਤੇ ਤੇਰਾ ਠੇਕਾ ਲੈਤਾ ਹੋਇਆ। ਚਲ ਆਇਆ ਫਿਰ ਮੋਟਰਸਾਈਕਲ ਤੇ ਚੱਲਦੇ ਆ, ਆ ਜਾ, ਆ ਜਾ, ਉਹ ਮੋਟਰਸਾਈਕਲ ਤੇ ਆ ਜਾ। ਨਾ ਮੈਂ ਨਹੀਂ ਜਾਂਦਾ। ਚੱਲ ਜੇ ਉਹ ਸਾਈਕਲ ਨਹੀਂ ਵਧੀਆ ਲੱਗਦਾ, ਆਹ ਸਾਈਕਲ ਤੇ ਵਗ ਚੱਲਦੇ ਆ। ਚੱਲ ਇਹਦੇ ਤੇ ਆ ਜਾ ਫਿਰ। ਤੇਲ ਮਹਿੰਗਾ ਹੋ ਗਿਆ ਪੁੱਤ, ਸਾਈਕਲ ਤੇ ਗੇੜਾ ਦੇ ਕੇ ਆਉਣੇ ਆਪਾਂ। ਮੰਨ ਜਾ, ਬਾਹਲਾ ਭੈੜਾ ਪੱਟੂ ਯਾਰ। ਆਹ ਫੇਰ ਰੁੱਸ ਕੇ ਵਗ ਗਿਆ। ਵਗ ਜਾ ਜਾਂ ਮੈਂ ਨਹੀਂ ਜਾਂਦਾ। ਆ ਦੇਖੋ ਕਿਵੇਂ ਟੌਰ ਨਾਲ ਜਾਂਦਾ ਰੁੱਸਿਆ ਹਨਾ। ਚੱਲ ਆ ਜਾ ਫਿਰ, ਆ ਜਾ, ਆ ਜਾ। ਹੁਣ ਮੋਟਰਸਾਈਕਲ ਤੇ ਲੈ ਕੇ ਜਾਊਂ, ਹੁਣ ਨਹੀਂ ਝੂਠ ਬੋਲਦਾ। ਆ ਜਾ, ਆ ਜਾ, ਆ ਜਾ ਭੱਜ ਕੇ। ਹਾਂ ਚੱਲ ਗੇੜਾ ਦੇ ਕੇ ਆਉਣੇ ਆ ਹਨਾ। ਆ ਜਾ, ਬਹਿ ਜਾ। ਇੱਧਰ ਦੀ, ਇੱਧਰ ਦੀ, ਦੂਜੇ ਪਾਸੇ ਦੀ ਮਾਰ ਛਾਲ। ਠੀਕ ਹੋ ਗਿਆ ਹੁਣ ਤੂੰ, ਪਹਿਲਾਂ ਬਿਮਾਰ ਸੀ, ਮੰਜੇ ਤੇ ਵੀ ਨਹੀਂ ਚੜਿਆ ਜਾਂਦਾ ਸੀ। ਚੱਲ ਫਿਰ ਚੱਲ ਕੇ ਨਾ ਬਹਿ ਗਿਆ ਨਵਾਬ ਬਣ ਕੇ ਹਨਾ ਹੁਣ। ਬਾ ਮੈਂ ਬਾਹਰ ਹੀ ਨਹੀਂ ਜਾਂਦਾ, ਮੈਂ ਤਾਂ ਇੱਥੋਂ ਹੀ ਮੁੜੂੰਗਾ ਨਾ, ਬਾਹਰ ਹੀ ਨਹੀਂ ਜਾਂਦਾ। ਬਾਹਲਾ ਹੈਰਾਨ ਕਰਦਾ ਤੂੰ, ਦੰਦੀ ਕਾਹਤੋਂ ਵੱਢਦਾ ਨਾ। ਚੱਲ ਉੱਤਰ ਫਿਰ। ਹਾਂ ਚੰਗਾ ਭਰਾਵਾ ਲੈ ਕੇ ਜਾਨਾ, ਚੱਲ ਲੈ ਜਾਨਾ, ਆ ਜਾ ਫਿਰ, ਬਹਿ ਜਾ। ਮੈਨੂੰ ਪਤਾ ਗੇੜਾ ਤਾਂ ਤੈਨੂੰ ਦਵਾਉਣਾ ਹੀ ਪਊ, ਓਨਾ ਟਾਈਮ ਟਿਕਦਾ ਨਹੀਂ, ਨਹੀਂ ਰੁੱਸ ਕੇ ਬੈਠੇਗਾ। ਸਟਾਰਟ ਤਾਂ ਹੁੰਦਾ ਨਹੀਂ ਨਾ, ਇਹ ਨਹੀਂ ਹੁੰਦਾ ਸਟਾਰਟ, ਬੈਠਾ ਰਹਿ ਹੁਣ।
ਚੱਲ ਫਿਰ ਯਾਰ, ਤੇਰੀ ਵੀ ਜਿੱਦ ਪੂਰੀ ਕਰ ਆਉਣੇ ਹਨਾ। ਪਿਆਰ ਨਾਲ ਬੈਠੇ ਹੁਣ ਮੌਜ ਨਾਲ। ਚਲੋ ਵੀ ਗੇਟ ਬੰਦ ਹੈ, ਗੇਟ ਖੋਲ੍ਹਦੇ ਹਾਂ। ਚੱਲ ਹੁਣ ਚਲੋ ਵੀ ਚਲੋ, ਚੱਲ ਆ ਜਾ ਹੁਣ ਘਰੇ ਆ ਗਏ। ਹੁਣ ਆਪਦਾ ਮੌਜ ਨਾਲ ਨਜ਼ਾਰੇ ਲੈ, ਹੁਣ ਨਾ ਮੈਨੂੰ ਤੰਗ ਕਰੀ। ਹੁਣ ਖੁਸ਼ ਹੈ ਪੂਰਾ। ਚਲੋ ਬਈ, ਬਾਹਲਾ ਪਤੰਦਰ ਭੈੜਾ ਹੈ, ਬਿਮਾਰ ਹੋ ਗਿਆ ਸੀਗਾ, ਕੁੱਤਿਆਂ ਨੇ ਵੱਢ ਲਿਆ ਸੀ, ਤੁਹਾਨੂੰ ਦੱਸਿਆ ਸੀ। ਫੇਰ ਦੁਬਾਰੇ ਉਸੇ ਸਥਿਤੀ 'ਚ ਆ ਗਿਆ।